ਤੁਸੀਂ ਆਪਣਾ ਪਹਿਲਾਂ ਨਾਂ ਦੱਸ ਦਿਓ ਜੀ।
ਕੀ ਨਾਮ ਆ ਜੀ?
ਮੇਰਾ ਨਾਮ ਵਿਜੇ ਕੁਮਾਰ ਜੀ।
ਸਰ, ਐਕਸੀਡੈਂਟ ਹੋਇਆ ਜੀ ਜਿਹੜਾ ਉਹ ਲੜਕੀ ਦਾ ਜੀ, ਕੀ ਤੁਹਾਡੀ ਕੀ ਲੱਗਦੀ ਸੀਗੀ ਜੀ, ਕੀ ਨਾਮ?
ਮੇਰੀ ਮੇਰੀ ਭਤੀਜੀ ਲੱਗ ਪੋਤੀ ਲੱਗਦੀ ਹੈ ਜੀ।
ਕਿਵੇਂ ਇਹ ਘਟਨਾ ਵਾਪਰੀ ਹੈ, ਥੋੜਾ ਦੱਸੋ।
ਅਸੀਂ ਸਕੂਲ ਤੋਂ ਛੁੱਟੀ ਵੇਲੇ ਆ ਰਹੇ ਸੀਗੇ ਜੀ, ਰਵਿਦਾਸ ਗੁਰਦੁਆਰੇ ਦੇ ਕੋਲ ਜੀ। ਮੈਂ ਟਰਾਲੀ ਕ੍ਰੋਸ ਕਰ ਰਿਹਾ ਸੀਗਾ ਜੀ, ਉੱਧਰ ਟਿੱਪਰ ਆ ਗਿਆ ਜੀ। ਟਿੱਪਰ ਵੱਜਿਆ ਮੇਰੇ ਵਿੱਚ ਜੀ। ਟਿੱਪਰ ਵੱਜ ਕੇ ਬੁੜੀਆ ਮੂੰਹ ਭੰਨੇ ਗਿਰ ਪਈ, ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ। ਮੇਰਾ ਮੋਟਰਸਾਈਕਲ ਟਰਾਲੀ ਦੇ ਥੱਲੇ ਚਲੇ ਗਿਆ ਜੀ।
ਗੁੜੀਆ ਦੀ ਕਿੰਨੀ ਕੁ ਉਮਰ ਹੈ?
ਉਮਰ ਬਾਰਾਂ ਕੁ ਸਾਲ ਦੀ ਹੈ ਗੁੜੀਆ ਦੀ।
ਤੁਸੀਂ ਗੁੜੀਆ ਨੂੰ ਲੈ ਕੇ ਕਿੱਥੋਂ ਆ ਰਹੇ ਸੀ?
ਸਕੂਲ ਤੋਂ ਆ ਰਿਹਾ ਸੀ, ਸੈਕੰਡ ਸਕੂਲ ਤੋਂ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਇਹ?
ਤਿੰਨ ਵਜੇ, ਤਿੰਨ ਵਜੇ ਛੁੱਟੀ ਹੁੰਦੀ ਹੈ ਸਕੂਲੋਂ ਜੀ।
ਮੌਕੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ?
ਉੱਥੇ ਕੋਈ ਵੀ ਨਹੀਂ ਪਹੁੰਚਿਆ ਜੀ। ਉੱਥੇ ਤਾਂ ਉਹ ਤਾਂ ਗੁਆਂਢੀਓ ਲੈ ਕੇ ਲੈ ਕੇ ਆਏ ਚੱਕ ਕੇ ਜੀ ਫਿਰ ਇਹਨੂੰ।
ਤੇ ਕਿੰਨੀ ਕੁ ਏਜ ਸੀ ਕੁੜੀ ਦਾ, ਕੀ ਨਾਮ ਸੀਗਾ ਜੀ?
ਜੋਇਆ ਮੈਂ ਸੀ ਗੁੜੀਆ ਦਾ ਨਾਮ ਜੀ।
ਇਸ ਟਾਈਮ ਬੱਚਾ ਕਿੱਥੇ ਹੈ ਜੀ?
ਬੱਚਾ ਸਿਵਲ ਹਸਪਤਾਲ ਚ ਹੈ ਜੀ।
ਬੱਚਾ ਠੀਕ ਹੈ?
ਨਹੀਂ, ਡੈਥ ਹੋ ਗਈ ਜੀ ਉਹਦੀ।
ਕਿਵੇਂ ਵਾਪਰੀ ਹੈ, ਇਹ ਥੋੜਾ ਜਿਹਾ ਦੱਸੋ।
ਮੈਂ ਜੀ ਥੋ ਲਈ ਸਾਈਡ 'ਚ ਲਈ ਆ ਰਿਹਾ ਸੀਗਾ, ਮੋਟਰਸਾਈਕਲ ਵਾਲਾ ਵੀ ਆ ਓਵਰਟੇਕ ਕਰ ਰਿਹਾ ਸੀ, ਪਿੱਛੇ ਟਿੱਪਰ ਵਾਲਾ ਆ ਰਿਹਾ ਸੀਗਾ। ਟਿੱਪਰ ਵਾਲੇ ਜਾਂ ਮੂਹਰੇ ਗੱਡੀ ਆ ਗਈ, ਉਹਨੇ ਪਰਲੇ ਅੰਦਰ ਨੂੰ ਮੋੜ ਲਿਆ, ਟਿੱਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ 'ਚ।
ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ, ਇਹ ਕਿਵੇਂ ਆ ਗਿਆ ਵਿੱਚ?
ਇਹ ਜਦੋਂ ਟਿੱਪਰ ਵੱਜਿਆ, ਮੋੜਿਆ ਉਹਨੇ, ਟਿੱਪਰ ਟਿੱਪਰ 'ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਇਹ ਟਰਾਲੀ ਦੇ। ਮੈਂ ਫਿਰ ਰੋਕ ਲਿਆ ਆਪਣਾ, ਯਾਨੀ ਕੁੜੀ ਦੇ ਉਹਦੇ ਟਿੱਪਰ ਦਾ ਟਾਇਰ ਚੜ ਗਿਆ ਸੀ।
ਜਿਹੜਾ ਬੱਚਾ
ਕੁੜੀ ਤੇ ਟ- ਜਿਹੜਾ ਟਾਇਰ ਚੜਿਆ ਉਹ ਟਿੱਪਰ ਦਾ?
ਹਾਂ, ਟਿੱਪਰ ਦਾ, ਉਹ ਮੈਂ ਦੇਖਿਆ ਚੜਦਾ।
ਤੁਹਾਡੇ ਫਿਰ ਇਹ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜਿਆ? ਵੱਜ ਕੇ ਇੱਧਰ ਆਇਆ?
ਓਵਰਟੇਕ, ਹਾਂ, ਵੱਜ ਕੇ ਵਿੱਚ ਨੂੰ ਵੜ ਗਿਆ ਆ ਕੇ। ਓਵਰਟੇਕ ਕਰ ਰਹੇ ਸੀ ਟਰਾਲੀ ਨੂੰ।
ਤੇ ਉਹ ਮਗਰਲੇ ਟਾਇਰਾਂ ਥੱਲੇ ਹੀ ਕੁੜੀ ਆ।
ਤੁਸੀਂ ਕਹਿੰਦੇ ਵੀ ਟਰਾਲੀ 'ਚ ਵੱਜਿਆ?
ਹਾਂ ਹਾਂ, ਟਰਾਲੀ ਨਾਲ ਵੱਜੀ ਹੋਈ।
ਇੱਕ ਮੁੰਡਾ ਕਿਹੜਾ, ਉਹ ਕਹਿੰਦਾ ਪਹਿਲਾਂ ਟਿੱਪਰ 'ਚ ਵੱਜਿਆ, ਫਿਰ ਟਰਾਲੀ 'ਚ ਵੱਜਿਆ।
ਟਰਾਲੀ 'ਚ ਵੱਜੇ, ਮੁੜ ਕੇ ਆ ਕੇ ਗਾਂਹ ਆ ਗਏ ਨਾ, ਫਿਰ ਮੈਂ ਵੀ ਤੁਰਿਆ ਆਉਣਾ, ਮੈਂ ਕਿਹੜਾ ਤੁਰਿਆ ਹਾਂ।
ਤੇ ਤੁ- ਤੁਸੀਂ ਗ- ਟਰਾ- ਭਰਿਆ ਹੋਇਆ ਜਾਂ ਖਾਲੀ?
ਖਾਲੀ, ਖਾਲੀ ਗੱਡੀ ਖਾਲੀ।
ਟਿੱਪਰ?
ਹਾਂਜੀ।
ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ?
ਨਹੀਂ ਨਹੀਂ, ਇੱਧਰ ਨੂੰ ਆ ਰਹੇ ਮਾਛੀਵਾੜੇ ਨੂੰ।
ਅੱਛਾ ਜੀ, ਰੇਤਾ ਭਰਨ ਆ ਰਹੇ।
ਨਹੀਂ ਨਹੀਂ, ਰੇਤਾ ਨਹੀਂ, ਬੱਜਰੀ ਨਹੀਂ ਜਾਂਦੇ।
ਰਿਹਾਇਸ਼ ਕਿੱਥੇ ਆਪਣੀ?
ਰਿਹਾਇਸ਼ ਆਪਣੀ ਅ, ਅੰਮ੍ਰਿਤਸਰ ਹੈ।
ਅੰਮ੍ਰਿਤਸਰ, ਠੀਕ ਹੈ। ਗੱਡੀ ਆਪਣੀ ਹੈ ਜਾਂ ਤੁਸੀਂ ਗੱਡੀ ਚਲਾਉਂਦੇ ਕੰਪਨੀ ਦੀ ਗੱਡੀ, ਕਿਹੜੀ ਕੰਪਨੀ?
ਕੰਪਨੀ ਦੀਆਂ ਗੱਡੀਆਂ। ਉਹ H B R C.
ਹੈ?
H B R C.
ਕੀ ਕੰਮ ਹੈ ਇਹਨਾਂ ਦਾ?
ਬੱਜਰੀ, ਇਹੋ ਹੀ ਬੱਜਰੀ ਦਾ ਕੰਮ ਹੈ।
ਬਜਰੀ ਦਾ ਹੀ ਹੈ। ਤੇ ਆ ਬਾਈ ਜੀ?
ਇਹ ਮੌਕੇ ਤੇ ਜੀ, ਮੈਂ ਮੌਕੇ ਤੇ ਸੀਗਾ।
ਹਾਂਜੀ।
ਮੈਂ ਤੇ ਬਰਾਬਰ ਆ ਰਿਹਾ ਸੀਗਾ।
ਹਾਂਜੀ।
ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ।
ਹਾਂਜੀ।
ਇਹ ਬੇਟੀ ਆਪਣੇ ਕਿਸੇ ਨੋਨ ਦੇ ਨਾਲ, ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ।
ਹਾਂਜੀ।
ਇਹ ਸਕੂਲ ਤੋਂ ਆ ਰਹੀ ਸੀਗੀ।
ਤੇ ਪਿੱਛੇ ਬੈਠੀ ਸੀਗੀ। ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ, ਤਾਂ ਜਿਹੜੀ ਬੇਟੀ ਸੀਗੀ, ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ, ਯਾਨੀ ਕਿ ਸੱਜੇ ਪਾਸੇ ਗਿਰ ਗਈ ਹੈ ਬੇਟੀ।
ਹਾਂਜੀ। ਹਾਂਜੀ।
ਔਰ ਜਿਹੜਾ ਇਹਦਾ ਇਹਦੇ ਨਾਲ ਸੀਗਾ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ, ਉਹ ਦੂਸਰੀ ਸਾਈਡ ਗਿਰ ਗਿਆ, ਉਹਦਾ ਬਚਾਅ ਹੋ ਗਿਆ।
ਹਾਂਜੀ। ਹਾਂਜੀ।
ਔਰ ਇਹ ਜਿਹੜੀ ਬੇਟੀ ਸੀਗੀ, ਇਹਦੇ ਸਿਰ ਦੇ ਉੱਤੇ ਸੀ, ਇਹ ਟਰਾਲੇ ਵਾਲੇ ਨੇ ਆਪਣਾ ਟਿੱਪਰ ਲੰਘਾ ਦਿੱਤਾ ਔਰ ਉਹਦੇ ਟਾਇਰ ਦੇ ਨੀਚੇ ਉਹਦਾ ਸਿਰ ਆਉਣ ਕਰਕੇ ਉਹ ਮੌਕੇ ਤੇ ਹੀ ਪੂਰੀ ਹੋ ਗਈ।
ਬੱਚੀ ਬੱਚੀ ਕੇ ਬੱਚੀ ਦੀ ਉਮਰ ਕਿੰਨੀ ਹੈ?
ਇਹ ਬੇਟੀ ਆ, ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ, ਉਹ ਵੀ ਇੱਥੇ ਸੈਕਰਡ ਹਾਰਟ ਸਕੂਲ 'ਚ ਪੜ੍ਹਦੀ ਹੈ, ਫਿਫਥ ਸਟੈਂਡਰਡ।
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਜੀਤ ਸਿੰਘ ਗਿੱਲ ਹੈ।
ਤੇ ਅ, ਰਿਹਾਇਸ਼ ਕਿੱਥੋਂ ਦੀ?
ਰਹਾਇਸ਼ ਮੇਰੀ ਇੱਥੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੇਰਾ ਭਮਾ ਕਲਾਂ।
ਅ, ਤੁਸੀਂ ਮੌਕੇ ਤੇ ਇਹ ਚੀਜ਼ ਦੇਖੀ ਆ?
ਮੈਂ ਬਿਲਕੁਲ ਮੌਕੇ ਤੇ, I was eye witness in this.
ਠੀਕ ਹੈ ਜੀ।
ਔਰ ਉਹ ਪੰਜਵੀਂ ਚ ਪੜ੍ਹਦੀ ਸੀਗੀ, ਉਹਦਾ ਨਾਮ ਮੈਨੂੰ ਪਤਾ ਲੱਗਿਆ, ਮੇਰੀ ਬੇਟੀ ਨੇ ਘਰੇ ਜਾ ਕੇ ਫੋਨ ਕੀਤਾ, ਉਹਨਾਂ ਨੂੰ ਜਦੀ ਪਤਾ ਲੱਗ ਗਿਆ।
ਹਾਂਜੀ।
ਇਹਦਾ ਨਾਮ ਜ਼ੋਆ ਸੀਗਾ, ਜ਼ੋਆ ਬੈਂਸ।
ਜੀ।
ਫਿਫਥ ਸਟੈਂਡਰਡ ਦੀ ਬੇਟੀ ਸੀਗੀ। ਔਰ ਇਹਦੇ ਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ, ਇਸੇ ਦੀ ਗਲਤੀ ਹੈ, ਇਹਨੇ ਕਾਹਲੀ 'ਚ ਇਹ ਕੰਮ ਕੀਤਾ ਵਾ।
ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਸ਼ਿਵਮ ਹੈ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਹੋਇਆ ਜੀ, ਕੀ ਸਿਸ- ਕੀ ਸੀਗਾ ਜੀ?
ਹਾਂਜੀ। ਇਹ ਗਿਆਰਾਂ ਸਾਲ ਦੀ ਕੁੜੀ ਸੀ, ਸੈਕਰਡ ਹਾਰਟ ਕਨਵੈਂਟ ਸਕੂਲ 'ਚ ਪੜ੍ਹਦੀ ਸੀ। ਇਹ ਤੇ ਇਹਦੇ ਗ੍ਰੈਂਡਫਾਦਰ ਦੋਨੋਂ ਬਾਈਕ ਤੇ ਆ ਰਹੇ ਸੀ ਤੇ ਪਿੱਛੋਂ ਕੋਈ ਟਿੱਪਰ ਆਇਆ ਤੇ ਉਹਦੇ ਨਾਲ ਟਕਰਾ ਕੇ ਇਹ ਟਰੈਕਟਰ ਵੱਲ ਨੂੰ ਡਿੱਗ ਗਏ, ਜਿਹਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੋਂ ਹੀ ਲੰਘ ਗਿਆ। ਜਦ ਬੱਚੀ ਇੱਥੇ ਆਈ ਹੈ ਤਾਂ ਉਹਦੀ ਸਾਹ ਨਹੀਂ ਚੱਲਦੇ ਸੀ। ਅਸੀਂ ਸੀਪੀਆਰ ਵਗੈਰਾ ਦਿੱਤਾ, ਪਰ ਸੀਪੀਆਰ ਤੋਂ ਬਾਅਦ ਵੀ ਪੇਸ਼ੈਂਟ ਇੰਨਾ ਹੈਡ ਇੰਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ। ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ, ਸਿਰ ਸਿਰ ਪੂਰਾ ਪਿਚਕਿਆ ਪਿਆ। ਤਾਂ ਉਹ ਤੋਂ ਬਾਅਦ ਅਸੀਂ ਆਲਮੋਸਟ ਸੀਪੀਆਰ ਦੇਣ ਤੋਂ ਬਾਅਦ ਉਹਨੂੰ ਡਿਕਲੇਅਰ ਡੈਡ ਕਰਤਾ ਸੀ।
ਕਿੱਥੇ ਦੇ ਰਹਿਣ ਵਾਲੇ ਸੀ ਇਹ?
ਇਹ ਮਾਛੀਵਾੜਾ ਸਾਹਿਬ ਦੇ ਨੇ, ਕ੍ਰਿਸ਼ਨਾਪੁਰੀ ਮੁਹੱਲੇ ਦੇ।
ਡਾਕਟਰ ਸਾਹਿਬ, ਉਹਨਾਂ ਦੇ ਗ੍ਰੈਂਡਫਾਦਰ ਉਹ ਠੀਕ ਨੇ ਕਿ ਉਹਨਾਂ ਦੇ ਵੀ ਚੋਟ ਵਗੈਰਾ ਆਈ ਹੈ, ਕਿੱਦਾਂ?
ਗ੍ਰੈਂਡਫਾਦਰ ਦੇ ਗ੍ਰੈਂਡਫਾਦਰ ਦੂਜੀ ਸਾਈਡ ਗਿਰ ਗਏ ਸੀ ਟਰੈਕਟਰ ਤੋਂ ਤੇ ਉਹਨਾਂ ਦੇ ਘੱਟ ਚੋਟਾਂ ਆਈਆਂ ਨੇ ਥੋੜੇ ਜਿਹੇ ਹੱਥ ਪੈਰਾਂ ਤੇ, ਬਟ ਕੁੜੀ ਟਰੈਕਟਰ ਵਾਲੀ ਸਾਈਡ ਡਿੱਗ ਗਈ ਸੀ ਤਾਂ ਫਿਰ ਟਰੈਕਟਰ ਉੱਤੋਂ ਲੰਘ ਗਿਆ।
ਠੀਕ।